ਓਪਨਿੰਗ। ਹਾਂਜੀ ਸਰ। ਓਏ।
ਪਹਿਲੇ 10 ਕਸਟਮਰ ਆਣਗੇ, ਅਸੀਂ ਉਹਨਾਂ ਨੂੰ ਜ਼ਰੂਰ ਹਾਜ਼ਰ ਕਰਾਂਗੇ, ਅਸੀਂ ਆਨਰ ਕਰਾਂਗੇ ਉਹਨਾਂ ਨੂੰ, ਦੀਪਕ ਜੀ ਕਰਨਗੇ ਬਸ।
ਪਹਿਲੇ 10 ਕਸਟਮਰਾਂ ਨੂੰ ਜੀ ਇਹਨਾਂ ਵੱਲੋਂ ਅਟਰੈਕਟਿਵ ਗਿਫਟ ਲੱਗੇਗਾ।
ਗਿਫਟ ਆਏਗਾ, ਗਿਫਟ ਆਏਗਾ, ਬਿਲਕੁਲ ਆਏਗਾ।
ਜੈ ਮਾਤਾ ਦੀ ਦੋਸਤੋ, ਇੱਕ ਨਵਾਂ ਪ੍ਰੋਡਕਟ ਲੈ ਕੇ ਆਏ ਆ ਜੀ, LED TV ਦੇ ਵਿੱਚ ਲੈ ਕੇ ਆਏ ਆ। ਇਹ ਲੈ ਕੇ ਆਏ ਨੇ ਸਾਡੇ ਵੱਡੇ ਵੀਰ ਜੀ ਜਤਿੰਦਰਪਾਲ ਸਿੰਘ ਜੀ, ਨਿਊ ਸਾਈਕਲ ਤੋਂ ਨੇ ਜੀ ਓਨਰ, ਲੁਧਿਆਣੇ ਤੋਂ। ਇਹਨਾਂ ਕੋਲੇ ਪੂਰਾ ਪੰਜਾਬ, ਹਰਿਆਣਾ ਇਹ ਸਾਰਾ ਇਹ ਕਰਦੇ ਨੇ, ਮਤਲਬ LED TV supply ਕਰਨਗੇ। ਇਹਨਾਂ ਕੋਲੇ ਆ ਸਾਰੇ ਦਾ ਸਾਰਾ। ਔਰ Newnix ਦੇ ਨਾਮ ਦੇ ਉੱਤੇ ਇਹ LED TV ਹੈ, Newnix। ਤੁਹਾਨੂੰ ਅੱਜ ਕਰਾਂਗੇ ਓਪਨਿੰਗ। ਹਾਂਜੀ ਸਰ। ਓਏ। ਔਰ ਬਹੁਤ ਹੀ ਸ਼ਾਨਦਾਰ, ਔਰ ਕੇਕ ਵੀ ਕੱਟਾਂਗੇ। ਹਾਂਜੀ ਸਰ।
ਲਓ ਸਰ, ਲਓ।
ਆ ਜਾਓ। ਏਰੀਏ ਦੇ ਵਿੱਚ ਇੱਥੋਂ ਹੀ ਸਟਾਰਟ ਹੋ ਰਿਹਾ, ਆਪਣੇ ਏਰੀਏ ਦੇ ਵਿੱਚ ਅੱਜ ਇਹਦੀ ਲਾਂਚਿੰਗ ਹੈ ਜੀ।
ਲੇਟੈਸਟ ਟੈਕਨੋਲੋਜੀ ਦੇ ਵਿੱਚ ਇਹ ਪ੍ਰੋਡਕਟ ਲਾਂਚ ਕੀਤੀ ਗਈ ਹੈਗੀ ਹੈ ਔਰ ਇਹ ਕੋਈ ਵੀ ਜਿਹੜੀ ਪ੍ਰੋਡਕਟ ਹੈ, ਕੰਪਨੀ ਦੇ ਵਿੱਚ ਤਿਆਰ ਹੋ ਕੇ ਪੱਕੀ ਬਿਲਿੰਗ ਦੇ ਵਿੱਚ ਸਹੀ ਪ੍ਰੋਡਕਟ ਤੁਹਾਡੇ ਕਾਊਂਟਰ ਤੇ ਪਹੁੰਚੀ ਹੈਗੀ ਆ ਔਰ ਜਿਹੜੀ ਕਸਟਮਰ ਤੱਕ ਅੱਗੇ ਜਾਏਗੀ, ਵੈਬਓਐਸ ਟੈਕਨੋਲੋਜੀ 'ਚ ਵੀ ਮਿਲੇਗੀ, ਐਂਡਰੋਇਡ ਦੇ ਵਿੱਚ ਵੀ ਮਿਲੇਗੀ, ਗੂਗਲ ਐਂਡਰੋਇਡ ਦੇ ਵਿੱਚ ਵੀ ਮਿਲੇਗੀ। 32 ਇੰਚ ਤੋਂ ਸਾਰੇ ਟੀਵੀ ਸਟਾਰਟ ਹੋਣਗੇ। 32 ਇੰਚ ਦੇ ਮਾਡਲ ਤੋਂ ਸਟਾਰਟ ਹੋ ਕੇ 75 ਇੰਚਸ ਤੱਕ ਸਾਰੇ ਮਾਡਲ ਅਵੇਲੇਬਲ ਹੋਣਗੇ।
ਓਕੇ।
32 ਇੰਚਸ, 43 ਇੰਚਸ ਦੇ ਵਿੱਚ ਤਿੰਨੋਂ ਚਾਰੋਂ ਮਾਡਲ ਸਾਰੇ ਅਵੇਲੇਬਲ ਹੋਣਗੇ। 50 inches, 55 inches, 65 inches and 75 inches ਤੱਕ ਮਾਡਲ ਸਾਰੇ ਅਵੇਲੇਬਲ ਹੈਗੇ ਨੇ ਔਰ ਦੀਪਕ ਟੈਲੀਕਾਮ ਦੇ ਉੱਪਰ ਇਹ ਸਾਰੇ ਮਾਡਲ ਅਵੇਲੇਬਲ ਹੋਣਗੇ।
ਨਹੀਂ, ਕਸਟਮਰ ਨੂੰ ਕੀ ਬੈਨੀਫਿਟ ਮਿਲੂਗਾ ਕਿ ਅਗਰ ਆਪਾਂ Newnix LED ਲੈਂਦੇ ਆ, ਆਪਾਂ ਸਪੈਸ਼ਲੀ ਤੁਹਾਡੇ ਕੋਲ ਤਾਂ ਪੂਰਾ ਪੰਜਾਬ ਹਰਿਆਣਾ ਵਾ, ਆਪਾਂ ਕਸਟਮਰ ਨੂੰ ਕੀ ਦੇ ਰਹੇ ਹਾਂ? ਆਪਣੇ ਵੱਲੋਂ ਕੁਝ ਅਨਾਉਂਸ ਕਰ ਦਿਓ ਇਦਾਂ ਦਾ ਕਸਟਮਰ ਨੂੰ।
ਜੋ ਵੀ ਕੁਝ ਪ੍ਰੋਡਕਟ ਦੀਪਕ ਜੀ ਕਹਿਣਗੇ, ਕਸਟਮਰ ਆਣਗੇ, ਅਸੀਂ ਉਹਨਾਂ ਨੂੰ ਜ਼ਰੂਰ ਹਾਜ਼ਰ ਕਰਾਂਗੇ, ਅਸੀਂ ਆਨਰ ਕਰਾਂਗੇ ਉਹਨਾਂ ਨੂੰ, ਦੀਪਕ ਜੀ ਕਰਨਗੇ ਬਸ।
ਪਹਿਲੇ 10 ਕਸਟਮਰਾਂ ਨੂੰ ਜੀ ਇਹਨਾਂ ਵੱਲੋਂ ਅਟਰੈਕਟਿਵ ਗਿਫਟ ਲੱਗੇਗਾ।
ਗਿਫਟ ਆਏਗਾ, ਗਿਫਟ ਆਏਗਾ, ਬਿਲਕੁਲ ਆਏਗਾ।
ਔਰ ਪੱਕਾ ਹੀ ਲੱਗੇਗਾ, ਇਹ ਨਹੀਂ ਹੈਗਾ ਕਿ ਨਹੀਂ ਦੇਣਗੇ, ਮੈਂ ਦਊਂਗਾ, ਠੀਕ ਹੈ?
ਬਿਲਕੁਲ ਮਿਲੇਗਾ।
ਔਰ ਇਹਨਾਂ ਵੱਲੋਂ ਤਾਂ ਜਿਹੜਾ ਹੈਗਾ ਹੈਗਾ ਹੀ ਹੈ, ਮੇਰੇ ਵੱਲੋਂ ਵੀ ਇੱਕ ਅਲੱਗ ਤੋਂ ਗਿਫਟ ਦਿੱਤਾ ਜਾਵੇਗਾ।
ਬਿਲਕੁਲ।
ਉਹ ਆਲ ਕਸਟਮਰ ਲਈ ਹੈ, ਪਹਿਲੇ 10 ਦੀ ਕੋਈ ਬਾਉਂਡੇਸ਼ਨ ਨਹੀਂ, ਉਹ ਇਹਨਾਂ ਵੱਲੋਂ ਆ। ਮੇਰੇ ਵੱਲੋਂ ਜਿਹੜਾ ਵੀ Newnix LED ਲਵੇਗਾ, ਉਹਨੂੰ ਅਟਰੈਕਟਿਵ ਗਿਫਟ ਦਿੱਤਾ ਜਾਵੇਗਾ। ਔਰ ਪੂਰੇ ਪੰਜਾਬ ਦੇ ਵਿੱਚ ਰੇਟ ਟਰਾਈ ਕਰਕੇ ਆਵੇ, ਪੂਰੇ ਪੰਜਾਬ ਦੇ ਵਿੱਚੋਂ ਰੇਟ ਦੇ ਵਿੱਚੋਂ ਸਭ ਤੋਂ ਪਹਿਲੇ ਨੰਬਰ ਤੇ ਰੇਟ ਮੇਰਾ ਹੋਵੇਗਾ। ਰੇਟ ਕਮ ਦੇ ਵਿੱਚ, ਘੱਟ ਤੋਂ ਘੱਟ ਰੇਟ ਦੇ ਵਿੱਚ ਮੈਂ ਦਵਾਂਗਾ ਉਹਨਾਂ ਨੂੰ।
ਬਿਲਕੁਲ।
ਬਹੁਤ ਘੱਟ ਪ੍ਰਾਈਸ ਦੇ ਉੱਤੇ Newnix LED ਮਿਲੇਗੀ ਤੁਹਾਨੂੰ ਦੀਪਕ ਟੈਲੀਕਾਮ ਤੇ। ਦੀਪਕ ਮਲੌਦ ਨੂੰ ਗੂਗਲ ਦੇ ਉੱਤੇ ਸਰਚ ਕਰਕੇ ਆਵੋ, ਦੀਪਕ ਮਲੌਦ ਪਤੇ ਤੇ ਪਹੁੰਚਾਏਗਾ ਤੁਹਾਨੂੰ। ਹਾਂਜੀ, ਹੋਰ ਕੀ ਕਹਿਣਾ ਚਾਹੋਗੇ ਜੀ?
ਬਸ।
ਕਿੰਨੀ ਗਾਰੰਟੀ ਦੇ?
ਮੈਂ ਇੱਕ ਸਾਲ ਦੀ ਸਾਰੀ LED ਦੀ ਟੋਟਲ ਗਾਰੰਟੀ ਹੈਗੀ ਹੈ। ਕੰਪਨੀ ਦਾ ਇੰਜੀਨੀਅਰ ਘਰ ਜਾ ਕੇ ਫ੍ਰੀ ਆਫ ਕਾਸਟ ਇੱਕ ਸਾਲ ਦੇ ਵਿੱਚ ਕੁਝ ਵੀ ਦਿੱਕਤ ਆਉਂਦੀ ਹੈਗੀ ਹੈ, ਕੰਪਨੀ ਦਾ service on site
ਮਤਲਬ on site? On site guarantee ਹੈ ਜੀ ਇਹਦੀ।
ਔਨ ਸਾਈਟ ਵਾਰੰਟੀ ਹੈ।
ਕਿ ਤੁਸੀਂ ਸਿਰਫ ਕੰਪਲੇਂਟ ਲਿਖਾਣੀ ਹੈ ਮੈਨੂੰ, ਮੈਂ ਅੱਗੇ ਸਰ ਨੂੰ ਕੰਪਲੇਂਟ, ਜੋ ਵੀ ਸਿਸਟਮ ਬਣਿਆ ਹੋਇਆ ਨਾ, ਕਸਟਮਰ ਕੇਅਰ ਕਸਟਮਰ ਕੇਅਰ ਤੇ ਕੰਪਲੇਂਟ ਲਾਂਚ ਕਰਨੀ ਹੈ ਜੀ।
ਕਸਟਮਰ ਕੇਅਰ ਦੇ ਉੱਪਰ ਨੋਟ ਕਰਾਓ।
ਉਸ ਤੋਂ ਬਾਅਦ 24 ਘੰਟਿਆਂ ਦੇ ਅੰਦਰ ਅੰਦਰ ਇੰਜੀਨੀਅਰ ਆਏਗਾ, ਬਿਲਕੁਲ ਫ੍ਰੀ ਆਫ ਕੋਸਟ ਤੁਹਾਡੀ LED the problem solve ਹੋ ਜਾਏਗੀ। ਠੀਕ ਹੈ ਜੀ। ਤੁਹਾਨੂੰ ਮੈਂ ਅਲੱਗ ਤੋਂ ਇੱਕ ਵੀਡੀਓ ਬਣਾਵਾਂਗਾ ਇਹਦੇ ਫੰਕਸ਼ਨਾਂ ਬਾਰੇ। ਬਾਕੀ ਆਪਾਂ ਨੈਕਸਟ ਵੀਡੀਓ 'ਚ ਮਿਲਦੇ ਹਾਂ। ਜੈ ਮਾਤਾ ਦੀ ਜੀ।